ਇਹ ਮਾਈਨਿੰਗ ਵਿਭਾਗ ਦੀ ਨਿਗਾਹ ਦੇ ਹੇਠ ਵੱਡਾ ਕੰਮ ਹੋ ਰਿਹਾ ਹੈ। ਚੋਰੀ ਰੇਤ ਜਿਹੜੀ ਹੈ ਉਹ ਚੱਕੀ ਜਾ ਰਹੀ ਹੈ, ਵੱਡੀਆਂ ਵੱਡੀਆਂ ਖੱਡਾਂ ਮਾਰੀਆਂ ਜਾ ਰਹੀਆਂ ਨੇ। ਵੱਡੇ ਖੱਡ ਮਾਰ ਕੇ ਹਜ਼ਾਰਾਂ ਟਰਾਲੀਆਂ ਰੇਤ ਜਿਹੜਾ ਦਿਨ ਰਾਤ ਇੱਥੇ ਚੋਰੀ ਕੀਤਾ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਗੱਟੀ ਮੱਤੜ ਦੇ ਵਿੱਚ ਖੜੇ ਹਾਂ। ਜਦੋਂ ਮਾਈਨਿੰਗ ਵਿਭਾਗ ਇਹ ਗੱਲ ਕਹਿੰਦਾ ਹੈ ਵੀ ਮਨਜ਼ੂਰੀ ਨਹੀਂ ਹੈ ਇਸ ਪਿੰਡ ਨੂੰ ਮਿਲੀ, ਫਿਰ ਕਿਸ ਦੀ ਮਨਜ਼ੂਰੀ ਤੇ, ਕਿਸ ਦੇ ਇਸ਼ਾਰੇ ਤੇ, ਕਿਸ ਦੀ ਸ਼ਹਿ ਹੇਠ ਇਹ ਰੇਤ ਚੁੱਕੀ ਜਾ ਰਹੀ ਹੈ? ਅਸਲ ਦੇ ਰੇਤੇ ਦੇ ਭਰੀਆਂ ਟਰਾਲੀਆਂ ਤੁਹਾਡੇ ਸਾਹਮਣੇ ਜਾਂਦੀਆਂ ਦਿਖਾਈ ਦੇ ਰਹੇ। GURUHARSAHAI LIVE ਦੀ ਟੀਮ ਇੱਥੇ ਪਹੁੰਚੀ, ਸਾਡਾ ਕੈਮਰਾ ਔਨ ਹੋਇਆ ਤੇ ਉਹ ਮੈਂ ਤੁਹਾਨੂੰ ਇੱਧਰ ਦਿਖਾਉਣਾ ਤਸਵੀਰਾਂ ਦੇ ਵਿੱਚ ਭੱਜਦੀਆਂ JCB ਮਸ਼ੀਨਾਂ ਤੇ ਟਰਾਲੀਆਂ ਭਜਾ ਕੇ ਲੈ ਗਏ, JCB ਮਸ਼ੀਨਾਂ ਭਜਾ ਕੇ ਲੈ ਗਏ। ਨੇ ਆਹ ਉਹ ਕਿਸਾਨ ਖੜੇ ਆ ਜਿਨ੍ਹਾਂ ਦੇ ਜ਼ਮੀਨਾਂ ਨੇ, ਜਿਨ੍ਹਾਂ ਜ਼ਮੀਨਾਂ 'ਚ ਰੇਤਾ ਹੈ, ਇਹਨਾਂ ਨੂੰ ਤਾਂ ਮਨਜ਼ੂਰੀ ਮਿਲੀ ਨਹੀਂ, ਤੁਹਾਨੂੰ ਤਾਂ ਮਨਜ਼ੂਰੀ ਦਿੱਤੀ ਨਹੀਂ ਗਈ। ਇਹ ਕਿੱਥੋਂ ਲੈ ਆਏ ਮਨਜ਼ੂਰੀ ਤੇ JCBਆਂ ਚੱਲ ਗਈਆਂ?
ਇਹ ਬਿਲਕੁਲ ਜੀ ਗੁੰਡਾਗਰਦੀ ਹੋ ਰਹੀ ਏ। ਦੇਖਦਿਆਂ ਦੇਖਦਿਆਂ ਵੇਖੋ, ਤੁਹਾਡੇ ਸਾਹਮਣੇ ਹੀ JCBਆਂ ਭਜਾ ਕੇ ਲੈ ਗਏ ਜੀ। ਨਹੀਂ ਜੀ, ਕੋਈ ਮਨਜ਼ੂਰੀ ਨਹੀਂ ਹੈ ਇਹਨਾਂ ਕੋਲੇ ਜੀ। ਇਹ ਬਿਲਕੁਲ ਧੱਕਾ ਹੈ ਜੀ।
ਸਾਹਮਣੇ ਤੁਹਾਨੂੰ ਦਿਖਾ ਦਿੰਦਾ, ਜਦੋਂ ਕੈਮਰੇ ਦੇ ਵਿੱਚ ਭੱਜਦੀ ਹੋਈ JCB machine ਤੁਹਾਨੂੰ ਦਿਖਾਈ ਦੇ ਰਹੀ ਹੈ, ਜਦੋਂ ਇੱਥੇ ਕੈਮਰੇ ਚੱਲੇ, ਇੱਥੋਂ ਭੱਜ ਕੇ ਗਈ ਹੈ ਆਹ ਜਗ੍ਹਾ ਤੋਂ, ਆਹ ਜਿਹੜੀਆਂ ਟਰਾਲੀਆਂ ਭਰੀਆਂ ਜਿਹੀਆਂ ਖੜੀਆਂ ਨੇ। ਪਰਚੀ ਤੇ ਆ, ਕਿਵੇਂ ਆ?
ਇਹ ਕਿਸਾਨਾਂ ਵੱਲੋਂ।
ਕਿਸਾਨਾਂ ਵੱਲੋਂ ਕਿਸ ਤਰ੍ਹਾਂ?
ਮਤਲਬ ਕਿ ਆਪਦੇ ਖੇਤ ਚ ਲਗਾਉਂਦੇ ਆ।
ਹੈਂ?
ਖੇਤ ਚ ਲਗਾਉਂਦੇ ਆ।
ਮਨਜ਼ੂਰੀ ਹੈਗੀ ਇਹਦੀ?
ਇਹ ਉਹਨੂੰ ਪਤਾ ਜੀ, ਮੈਂ ਤਾਂ
ਕੌਣ ਆ ਬੰਦਾ, ਕੌਣ ਜਿਹੜਾ ਪਰਚੀ ਲਿਖ ਰਿਹਾ?
ਇਹ ਉਹ ਮਿਲਰ ਵਾਲਾ, ਉਹਨਾਂ ਦਾ ਮੇਨ ਹੀ ਆ।
ਪਰਚੀ ਹੈ?
ਹਾਂ, ਇਹਨਾਂ ਦੇ ਜੇ ਪੈਸੇ, ਪੈਸਾ ਤੇ ਨੋਟ ਕਰਨ ਦੇ।
ਹੈਂ?
ਇਹਨਾਂ ਦੀ ਪੇਮੈਂਟ ਲੈਣ ਦੇ।
ਪੇਮੈਂਟ?
ਹਾਂ, ਇਹਨਾਂ ਦੀ ਪੇਮੈਂਟ ਦੇ।
ਕਾਹਦੀ? ਤੁਹਾਡੀ ਜ਼ਮੀਨ ਹੈ?
ਟਰਾਲੀਆਂ, ਨਾ ਨਾ, ਜ਼ਮੀਨ ਵਾਲੇ ਤਾਂ ਉਹਦੇ ਖੜੇ ਨੇ।
ਤੇ ਤੁਸੀਂ ਕੌਣ ਹੋ?
ਮੈਨੂੰ ਤੇ ਨਾ ਰੱਖਿਆ ਸੈਲਰੀ ਤੇ।
ਕਿਹਨੇ ਰੱਖਿਆ?
ਹਾਂ ਨਾ, ਬਿੱਟੂ ਹੋਰੀ।
ਕਿਹੜਾ ਬਿੱਟੂ?
ਬਿੱਟੂ, ਜਿਨ੍ਹਾਂ ਦੀ ਜ਼ਮੀਨ ਹੈ ਜੀ।
ਅੱਛਾ, ਤੇ ਮਨਜ਼ੂਰੀ ਕਿੱਥੇ ਹੈ ਖੱਡ ਦੀ?
ਉਹਨਾਂ ਦੇ ਕੋਲ।
ਕਿੱਥੇ ਨੇ ਉਹ?
ਉਹ ਅੰਦਰ ਹੈਗੇ ਨੇ।
ਕਿੱਥੇ ਹੈਗਾ? ਲਿਆ, ਮਨਜ਼ੂਰੀ ਲਿਆ। ਪੰਜਾਬ ਸਰਕਾਰ ਨੇ ਇੱਕ ਨਾਅਰਾ ਦਿੱਤਾ ਸੀ, ਜਿਸ ਦਾ ਖੇਤ ਉਸ ਦੀ ਰੇਤ, ਪਰ ਖੇਤ ਵੀ ਹੈ, ਰੇਤ ਵੀ ਹੈ, ਪਰ ਇਸ ਰੇਤ ਚੁੱਕਣ ਦੀ ਇਸ ਪਿੰਡ ਦੇ ਵਿੱਚ ਮਨਜ਼ੂਰੀ ਨਹੀਂ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ ਬਕਾਇਦਾ ਮਾਈਨਿੰਗ ਦੇ ਐਕਸੀਅਨ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਵੀ ਇਹ ਪਿੰਡ ਤਾਂ ਅਸੀਂ ਨੋਟੀਫਿਕੇਸ਼ਨ ਹੀ ਜਾਰੀ ਨਹੀਂ ਕੀਤਾ ਕਿ ਇਸ ਪਿੰਡ ਦੇ ਵਿੱਚੋਂ ਤੁਸੀਂ ਰੇਤਾ ਚੱਕ ਸਕਦੇ ਹੋ। ਪਰ ਇਹ ਮਾਈਨਿੰਗ ਵਿਭਾਗ ਦੀ ਨਿਗਾਹ ਦੇ ਹੇਠ ਵੱਡਾ ਕੰਮ ਹੋ ਰਿਹਾ। ਚੋਰੀ ਰੇਤ ਜਿਹੜੀ ਹੈ ਉਹ ਚੱਕੀ ਜਾ ਰਹੀ ਹੈ, ਵੱਡੀਆਂ ਵੱਡੀਆਂ ਖੱਡਾਂ ਮਾਰੀਆਂ ਜਾ ਰਹੀਆਂ ਨੇ। ਜ਼ਮੀਨ ਦੇ ਉੱਪਰੋਂ ਮਿੱਟੀ ਜਿਹੜੀ ਉਹ ਦਰਿਆ ਰੋੜ ਕੇ ਲੈ ਗਏ ਸੀ, ਵੱਡੇ ਖੱਡ ਮਾਰ ਕੇ ਹਜ਼ਾਰਾਂ ਟਰਾਲੀਆਂ ਰੇਤ ਜਿਹੜਾ ਦਿਨ ਰਾਤ ਇੱਥੇ ਚੋਰੀ ਕੀਤਾ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਗੱਟੀ ਮੱਤੜ ਦੇ ਵਿੱਚ ਖੜੇ ਹਾਂ। ਜਦੋਂ ਮੈਨਿੰਗ ਵਿਭਾਗ ਇਹ ਗੱਲ ਕਹਿੰਦਾ ਵੀ ਮਨਜ਼ੂਰੀ ਨਹੀਂ ਹੈ ਇਸ ਪਿੰਡ ਨੂੰ ਮਿਲੀ, ਫਿਰ ਕਿਸ ਦੀ ਮਨਜ਼ੂਰੀ ਤੇ, ਕਿਸ ਦੇ ਇਸ਼ਾਰੇ ਤੇ, ਕਿਸ ਦੀ ਸ਼ਹਿ ਹੇਠ ਇਹ ਰੇਤ ਚੁੱਕੀ ਜਾ ਰਹੀ ਹੈ? ਅਸਲ ਰੇਤੇ ਤੇ ਭਰੀਆਂ ਟਰਾਲੀਆਂ ਤੁਹਾਡੇ ਸਾਹਮਣੇ ਜਾਂਦੀਆਂ ਦਿਖਾਈ ਦੇ ਰਹੀਆਂ। ਜਦੋਂ ਹੀ GURUHARSAHAI LIVE ਦੀ ਟੀਮ ਇੱਥੇ ਪਹੁੰਚੀ, ਸਾਡਾ ਕੈਮਰਾ ਔਨ ਹੋਇਆ ਤੇ ਉਹ ਮੈਂ ਤੁਹਾਨੂੰ ਇੱਧਰ ਦਿਖਾਉਣਾ ਤਸਵੀਰਾਂ ਦੇ ਵਿੱਚ ਭੱਜਦੀਆਂ JCB ਮਸ਼ੀਨਾਂ ਤੇ ਟਰਾਲੀਆਂ ਭਜਾ ਕੇ ਲੈ ਗਏ, JCB ਮਸ਼ੀਨਾਂ ਭਜਾ ਕੇ ਲੈ ਗਏ। ਬਿਲਕੁਲ ਇਹ ਸਾਹਮਣੇ ਨਿਕਲ ਗਏ JCB ਮਸ਼ੀਨਾਂ ਲੈ ਕੇ। ਜੇ ਕੰਮ ਇੱਕ ਨੰਬਰ 'ਚ ਚੱਲ ਰਿਹਾ ਸੀ, ਫਿਰ JCB machine ਭਜਾਉਣ ਦੀ ਕੀ ਲੋੜ ਸੀ? ਪਿੰਡ ਵਾਸੀ ਮੌਜੂਦ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ, ਬੁਲਾਇਆ। ਬਾਈ ਹੋਰਾਂ ਦਾ 3 ਦਿਨਾਂ ਤੋਂ ਫੋਨ ਆ ਰਿਹਾ ਸੀ। ਹਾਂ ਵੀਰੇ, ਕੀ ਇਹ ਸਾਰਾ ਮਾਮਲਾ ਕੀ ਆ?
ਇਹ ਬਿਲਕੁਲ ਜੀ ਗੁੰਡਾਗਰਦੀ ਹੋ ਰਹੀ ਏ। ਇਹਨਾਂ ਦੀ ਜ਼ਮੀਨ ਦੇ ਉੱਪਰੋਂ ਵਾਲੀ ਜਿਹੜੀ ਮਿੱਟੀ ਸੀਗੀ ਉਹ ਰੁੜ ਗਈ ਸੀਗੀ ਤੇ ਇਹ ਹੁਣ ਉਹਦਾ ਰੇਤ ਚੱਕ ਰਹੇ ਆ ਆਪਦਾ। ਇਹਦੇ ਵਿੱਚ 8 ਫੁੱਟ ਤੱਕ ਖੱਡ ਮਾਰ ਚੁੱਕੇ ਆ। ਇਹ ਜਿਹੜਾ ਦਰਿਆ ਦਾ ਵਹਾਅ ਸੀਗਾ ਪਾਣੀ ਦਾ, ਪਹਿਲਾਂ ਅੱਗੇ ਚੱਲਦਾ ਸੀਗਾ, ਹੁਣ ਇੱਧਰ ਨੂੰ ਚੱਲੀ ਜਾਂਦਾ ਜੀ ਤੇ ਸਾਡੀਆਂ ਜ਼ਮੀਨਾਂ ਨਾਲ ਨਾਲ ਰੁੜ ਚੁੱਕੀਆਂ ਆ। ਨਾਲ ਵੇਖੋ ਜੀ, ਇੱਧਰ ਦਿਖਾਈ, ਕੈਮਰਾਮੈਨ ਨੂੰ ਕਹਿੰਦੇ ਇੱਧਰ ਦਿਖਾਓ ਜੀ। ਆ ਇਹਦੇ ਬਿਲਕੁਲ ਲੇਵਲ ਵਿੱਚ ਸੀਗੀ ਜ਼ਮੀਨ ਤੇ ਇਹ ਉੱਪਰੋਂ ਰੁੜ ਚੁੱਕੀ ਆ ਜੀ। ਇਹਨਾਂ ਹੁਣ ਦੇਖਦਿਆਂ ਦੇਖਦਿਆਂ ਵੇਖੋ ਤੁਹਾਡੇ ਸਾਹਮਣੇ ਹੀ JCBਆਂ ਭਜਾ ਕੇ ਲੈ ਗਏ ਆ ਜੀ। ਇਹ ਬਿਲਕੁਲ ਗਲਤ ਹੈ, ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ। ਇਹਦੇ ਤੇ ਨੱਥ ਪਾਈ ਜਾਵੇ, ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਨੂੰ।
ਜਦੋਂ ਤੁਸੀਂ ਕੱਲ ਮੇਰੀ ਨਿਗਾਹ ਦੇ ਵਿੱਚ ਇਹ ਮਸਲਾ ਲਿਆਂਦਾ, ਮੈਂ ਐਕਸੀਅਨ ਨੂੰ ਫੋਨ ਕੀਤਾ ਬਕਾਇਦਾ, ਉਹ ਇਹ ਗੱਲ ਕਹਿੰਦੇ ਵੀ ਇਸ ਪਿੰਡ ਨੂੰ ਤਾਂ ਨੋਮੀਨੇਸ਼ਨ ਹੀ ਨਹੀਂ ਕੀਤਾ ਕਿ ਵੀ ਇਸ ਪਿੰਡ 'ਚ ਰੇਤਾ ਚੱਕੀ ਜਾ ਸਕਦੀ ਹੈ। ਫਿਰ ਇਹ ਰੇਤਾ ਬਿਨਾਂ ਮਨਜ਼ੂਰੀ ਤੋਂ ਕਿਉਂ ਚੱਕੀ ਜਾ ਰਹੀ? ਕਿ ਮਨਜ਼ੂਰੀ ਹੈ ਇਹਨਾਂ ਦੇ ਕੋਲ?
ਨਹੀਂ ਜੀ, ਕੋਈ ਮਨਜ਼ੂਰੀ ਨਹੀਂ ਹੈ ਇਹਨਾਂ ਕੋਲੇ ਜੀ। ਇਹ ਬਿਲਕੁਲ ਧੱਕਾ ਹੈ ਜੀ, ਇਹਨਾਂ ਕੋਲੇ ਕੋਈ ਮਨਜ਼ੂਰੀ ਨਹੀਂ। ਮੈਂ ਆਪਦਾ ਖੇਤ ਵੀ ਦਿਖਾਉਂਦਾ, ਮੇਰਾ ਝੋਨਾ ਵਿੱਚ ਗਲਿਆ ਹੋਇਆ, ਮੇਰੇ ਝੋਨੇ ਦੇ ਵਿੱਚ ਰੇਤ ਆਈ ਹੋਈ ਹੈ, ਉਹ ਮੈਂ ਦਿਖਾਉਂਦਾ। ਥੱਲੇ ਮੇਰੀ ਜ਼ਮੀਨ ਆ, ਝੋਨਾ ਦਿਖਾਈ ਦੇ ਰਿਹਾ, ਉੱਪਰ ਮੇਰਾ ਰੇਤ ਆ 2-2 ਫੁੱਟ ਤੱਕ।
ਤੈਨੂੰ ਨਹੀਂ ਚੱਕਣ ਦਿੱਤਾ ਜਾ ਰਿਹਾ ਤੇ
ਮੈਨੂੰ ਚੱਕਣ ਨਹੀਂ ਦਿੱਤਾ ਜਾ ਰਿਹਾ ਜੀ। ਇਹ ਬਿਲਕੁਲ ਨਜਾਇਜ਼ ਆ। ਇਹਨਾਂ ਮਸ਼ੀਨਾਂ ਵਾਲਿਆਂ ਤੇ ਨੱਥ ਪਾਈ ਜਾਵੇ। ਭੱਜਦੀਆਂ ਤੁਹਾਨੂੰ ਦਿਖਾਈ ਦਿੱਤੀਆਂ ਮਸ਼ੀਨਾਂ ਜੀ।
ਬਿਲਕੁਲ ਭਜਾ ਕੇ ਕੈਮਰਾ ਵੇਖ।
ਹਾਂਜੀ, ਇਹਨਾਂ ਦਾ ਪਰਚਾ ਕੀਤਾ ਜਾਵੇ ਤੁਰੰਤ, ਇਹਨਾਂ ਨੂੰ ਬੁਲਾਇਆ ਜਾਵੇ ਉੱਥੇ ਜੀ।
ਹਾਂ ਬਿਲਕੁਲ, ਹੋਰ ਵੀ ਕਿਸਾਨ ਮੌਜੂਦ ਹੈਗੇ ਆ। ਵੀਰੇ, ਜਿਹੜੀ ਬਾਈ ਗੱਲ ਕਹਿ ਰਿਹਾ, ਵਾਕਈ ਐਵੇਂ ਹੋ ਰਿਹਾ ਤੁਹਾਡੇ ਨਾਲ?
ਹਾਂਜੀ ਹਾਂਜੀ, ਠੀਕ ਹੈ ਜੀ, ਇੱਦਾਂ ਹੀ ਹੋ ਰਿਹਾ ਜੀ।
ਅੱਛਾ, ਤੁਹਾਡੀ ਕਿੰਨੀ ਜ਼ਮੀਨ ਇੱਥੇ ਆਈ ਸੀ ਦਰਿਆ ਵਿੱਚ?
ਹਾਂ ਸਰ, ਸਾਡੀ ਆਈ ਸੀ 3 ਕਿੱਲੇ।
3 ਕਿੱਲੇ।
ਹਾਂਜੀ ਹਾਂਜੀ।
ਅੱਛਾ, ਤੁਹਾਡੀ 3 ਕਿੱਲੇ ਆਈ ਸੀ।
ਹਾਂਜੀ ਹਾਂਜੀ।
ਤੇ ਹੁਣ ਜਿਹੜੇ ਇਹ ਬੰਦੇ ਭਰ ਰਹੇ ਸੀ, ਰੇਤ ਭਰ ਰਹੇ ਸੀ, JCB ਚੱਲ ਰਹੇ ਸੀ, ਕੈਮਰਾ ਵੇਖ ਕੇ ਭੱਜੇ ਆ।
ਹਾਂਜੀ ਹਾਂਜੀ ਹਾਂਜੀ, ਭੱਜੇ ਆ।
ਤੇ ਇਹਨਾਂ ਕੋਲ ਮਨਜ਼ੂਰੀ ਤੁਸੀਂ ਪੁੱਛੀ ਹੈਗੀ ਹੈ ਕਿ ਨਹੀਂ ਹੈਗੀ, ਬਿਨਾਂ ਮਨਜ਼ੂਰੀ ਚੱਕੀ ਜਾ ਰਹੇ?
ਪਤਾ ਨਹੀਂ ਜੀ ਹੁਣ ਇੱਕ ਹਾਂ, ਮਨਜ਼ੂਰੀ ਤਾਂ ਨਹੀਂ ਇਹਨਾਂ ਕੋਲ ਹੈਗੀ ਜੀ।
ਮਨਜ਼ੂਰੀ ਨਹੀਂ ਹੈਗੀ।
ਹਾਂਜੀ ਹਾਂਜੀ, ਕੱਲ੍ਹ ਕਹਿ ਰਿਹਾ ਸੀ ਮਤਲਬ ਕੋਈ ਇੱਥੇ ਪੁਲਿਸ ਵਗੈਰਾ ਆਈ ਸੀ, ਪਰ ਉਹਨਾਂ ਰੋਕਿਆ ਸੀ, ਫਿਰ ਇਹ ਚੱਕਣ ਲੱਗ ਗਿਆ।
ਅੱਛਾ, ਪੁਲਿਸ ਕੱਲ ਆਈ ਸੀ? ਪੁਲਿਸ ਰੋਕ ਕੇ ਗਈ ਸੀ?
ਹਾਂਜੀ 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 ਹਾਂਜੀ, ਰੋਕ ਕੇ ਗਈ ਸੀ।
ਅੱਛਾ,
ਪਰ ਇਹਦੇ ਹੁਣ ਇਹਦੇ ਕਰਕੇ ਦਰਿਆ ਡੂੰਘਾ ਹੋ ਰਿਹਾ ਜੀ, ਜ਼ਮੀਨ ਇੱਧਰ ਸਾਰੀ ਹੈ ਬਜਾਵਤ ਵਾਲੀ ਸਾਰੀ।
ਜੇ ਇੱਥੇ ਸਾਰਾ ਰੇਤਾ ਚੱਕਾ ਗਿਆ, ਦਰਿਆ ਜਿਵੇਂ ਇੱਧਰ ਤੁਰ ਰਿਹਾ ਤੇ ਆਹ ਜ਼ਮੀਨਾਂ ਨੂੰ ਖਤਰਾ ਹੋ ਸਕਦਾ ਹੈ।
ਹਾਂਜੀ ਹਾਂਜੀ, ਖਤਰਾ ਹੈ ਜੀ ਇਹਨਾਂ ਨੂੰ ਸਾਰਿਆਂ ਨੂੰ। ਆਹ ਸਾਰੀ ਸਰ ਝੋਨਾ ਹੀ ਸੀਗਾ ਸਾਰਾ ਜਿੰਨਾ ਹੈਗਾ ਸੀ।
ਸਾਰਾ ਝੋਨਾ ਹੀ ਸੀ ਇੱਥੇ, ਤੇ ਜੇ ਜਿਵੇਂ ਰੇਤ ਚੱਕੀ ਜਾ ਰਹੇ ਨੇ, ਵਾਹ ਦਰਿਆ ਦੇ ਇੱਧਰ ਹੋ ਸਕਦਾ।
ਹਾਂਜੀ ਹਾਂਜੀ, ਸਾਰਾ ਝੋਨਾ। ਹਾਂਜੀ ਸਰ, ਹੋ ਸਕਦਾ। ਦੇਖੋ ਸਰ, ਖੱਡ ਬਹੁਤ ਡੂੰਘਾ ਮਾਰ ਲਿਆ ਉਧਰ ਸਰ, ਦਰਿਆ ਦਾ ਅੱਗੋਂ ਬੰਦ ਵੀ ਹੈ, ਫਿਰ ਵੀ ਇੱਧਰ ਦੀ ਸਰ ਵਾਹ ਕਰ ਰਹੇ ਨੇ ਸਰ।
ਹੂੰ
ਇਹਦੇ ਕਰਕੇ ਸਾਰੀ ਜ਼ਮੀਨ ਇੱਧਰ 100-200 ਕਿੱਲਾ ਹੈਗੀ ਹੈ ਘੱਟੋ ਘੱਟ ਵੀ, ਤੇ ਸਾਰੀ ਸਰ ਖਰਾਬ ਹੋ ਜਾਏਗੀ।
ਹੂੰ ਬਿਲਕੁਲ 200-300 ਕਿੱਲਾ ਜ਼ਮੀਨ ਹੈ, ਰੇਤਾ ਭਰਦੀਆਂ ਟਰਾਲੀਆਂ ਜ਼ਰੂਰ ਤੁਹਾਨੂੰ ਦਿਸ ਰਹੀਆਂ, ਤੁਹਾਨੂੰ ਖੱਡਾ ਵੀ ਦਿਖਾਉਣੇ ਆ। ਇਹ ਹਾਲਾਤ ਗੱਟੀ ਮੱਤੜ ਪਿੰਡ ਦੇ ਨੇ। ਜਦ ਮੈਨੇ ਪਾ ਕੇ ਗੱਲ ਕਹਿੰਦਾ ਹੈਗਾ ਕਿ ਇਸ ਪਿੰਡ ਦੇ ਵਿੱਚ ਮਨਜ਼ੂਰੀ ਨਹੀਂ ਹੈ, ਇਸ ਪਿੰਡ ਨੂੰ ਅਲਾਟ ਨਹੀਂ ਕੀਤਾ ਗਿਆ ਕਿ ਇੱਥੋਂ ਰੇਤਾ ਚੱਕੀ ਜਾ ਸਕਦੀ ਹੈ, ਨੋਟੀਫਿਕੇਸ਼ਨ ਨਹੀਂ ਦਿੱਤਾ ਗਿਆ, ਫਿਰ ਰੇਤਾ ਕਿਸ ਸ਼ਹਿ ਤੇ ਚੱਕੀ ਜਾ ਰਹੀ ਹੈ, ਕਿਸ ਸਿਆਸੀ ਸ਼ਹਿ ਤੇ ਚੱਕੀ ਜਾ ਰਹੀ ਹੈ? ਬਹੁਤ ਸਾਰੇ ਵੱਡੇ ਸਵਾਲ ਪੈਦਾ ਹੋ ਰਹੇ ਨੇ। ਆਹ ਉਹ ਕਿਸਾਨ ਖੜੇ ਆ ਜਿਨ੍ਹਾਂ ਦੇ ਜ਼ਮੀਨਾਂ ਨੇ, ਜਿਨ੍ਹਾਂ ਜ਼ਮੀਨਾਂ 'ਚ ਰੇਤਾ ਹੈ, ਇਹਨਾਂ ਤਾਂ ਮਨਜ਼ੂਰੀ ਮਿਲੀ ਨਹੀਂ, ਤੁਹਾਨੂੰ ਤਾਂ ਮਨਜ਼ੂਰੀ ਦਿੱਤੀ ਨਹੀਂ ਗਈ, ਇਹ ਕਿੱਥੋਂ ਲੈ ਮਨਜ਼ੂਰੀ?
ਸਾਨੂੰ ਮਨਜ਼ੂਰੀ ਨਹੀਂ ਦਿੱਤੀ।
ਜੇਸੀਬੀਆਂ ਚੱਲ ਗਈਆਂ।
ਬਿਲਕੁਲ ਜੀ, ਸਾਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਇਹ ਤਾਂ ਬਿਲਕੁਲ ਧੱਕਾ ਹੈ ਜੀ। ਇਹ ਸ਼ਹਿ ਤੇ ਕਿਸੇ ਤੇ ਚੱਲ ਰਿਹਾ ਜੀ। ਇਹ ਸਾਡੇ ਵਾਲੇ ਦਰਿਆ ਦਾ ਵਹਾਅ ਕੀਤੀ ਜਾਂਦੇ ਆ। ਵੇਖੋ, ਇਹ 10 ਫੁੱਟ, ਫਿਰ ਮੈਂ ਵਾਰ-ਵਾਰ ਕਹਿਣਾ ਜੀ, 10 ਫੁੱਟ ਖੱਡਾ ਮਾਰ ਦਿੱਤਾ ਇਹਨਾਂ, ਜਿਹੜਾ ਨਾਲ ਪਾਣੀ ਚੱਲ ਰਿਹਾ ਜੀ। ਇੱਧਰ ਬਿਲਕੁਲ ਵਹਾਅ ਹੋਵੇਗਾ ਪਾਣੀ ਦਾ ਤੇ ਅੱਗੇ ਓਲਡ ਗਜਨੀ ਆ। BSF ਨੇ ਵੀ ਰੋਕਿਆ ਸੀਗਾ ਇਹਨਾਂ ਨੂੰ, ਇਹ ਕਿਸੇ ਤੋਂ ਨਹੀਂ ਰੋਕ ਰਹੇ। ਇਹਨਾਂ ਨੂੰ ਨੱਥ ਪਾਈ ਜਾਵੇ, ਮੈਂ ਤਾਂ ਇਹੀ ਕਹਿਣਾ। ਹੁਣ JCBਆਂ ਸਾਹਮਣੇ ਆਪਣੇ ਭਜਾ ਕੇ ਲੈ ਗਏ ਆ। ਜੇ ਇਹਨਾਂ ਨੂੰ ਕੋਈ ਇਹਨਾਂ ਨੂੰ ਮਨਜ਼ੂਰੀ ਮਿਲੀ ਹੁੰਦੀ, ਇਹ JCBਆਂ ਕਿਉਂ ਭਜਾਉਂਦੇ ਜੀ?
ਜੇ ਚੋਰ ਨਹੀਂ ਸੀ ਤਾਂ ਜੇਸੀਬੀ ਕਿਉਂ ਵਜਾਈਆਂ? ਮਨਜ਼ੂਰੀ ਮਿਲੀ ਹੁੰਦੀ ਤਾਂ ਜੇਸੀਬੀ ਕਿਉਂ ਭਜਾਉਂਦੇ? ਹੁਣ ਸਾਹਮਣੇ ਭਜਾ ਕੇ ਲੈ ਗਏ। ਮਨ ਦੇ ਵਿੱਚ ਕਿਤੇ ਚੋਰ ਸੀ ਵੀ ਪੱਤਰਕਾਰ ਦੇ ਕੈਮਰੇ 'ਚ ਕੈਦ ਨੇ, ਕੈਮਰੇ 'ਚ ਤਾਂ ਕੈਦ ਹੋ ਗਏ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ, ਤੁਸੀਂ ਇੱਥੇ ਪਹੁੰਚੇ ਹੋ। ਆਹ ਤੁਸੀਂ ਦੇਖ ਲਓ, ਸਾਡਾ ਰਾਜਸਥਾਨ ਬਣਿਆ ਹੈ ਜੀ। ਇੱਥੇ ਦਰਿਆ 'ਚ ਪਹਿਲਾਂ ਸਾਰੀਆਂ ਫਸਲਾਂ ਬੀਜੀਂਦੀਆਂ ਸੀਗੀਆਂ ਤੇ ਆਹ ਨਾਲ ਹੀ ਤੁਹਾਡੇ ਸਾਹਮਣੇ ਆਹ ਪਾਣੀ ਵਗ ਰਿਹਾ ਹੈ। ਪਰ ਸਾਨੂੰ ਇਹਦੇ ਬਾਰੇ ਅਸੀਂ ਤਾਂ CM ਦੇ ਸਾਹਿਬ ਤੇ ਕਹਿੰਦੇ ਹਾਂ ਵੀ ਚਲੋ ਉਹਨਾਂ ਕਿਹਾ ਸੀ ਜਿਸ ਦੀ ਖੇਤ ਉਸ ਦੀ ਰੇਤ, ਉਹ ਜ਼ਰੂਰ ਰੇਤ ਚੱਕਣ, ਪਰ ਆਪਾਂ
ਬਿਲਕੁਲ ਰੇਤ ਮੈਂ ਇੱਕ ਮਿੰਟ ਤੁਹਾਨੂੰ ਦੁਬਾਰਾ ਗੱਲ ਕਰਾਂ, ਸਾਹਮਣੇ ਤੁਹਾਨੂੰ ਦਿਖਾ ਦਿੰਦਾ, ਜਦੋਂ ਕੈਮਰੇ ਦੇ ਵਿੱਚ ਭੱਜਦੀ ਹੋਈ ਜੇਸੀਬੀ ਮਸ਼ੀਨ ਤੁਹਾਨੂੰ ਦਿਖਾਈ ਦੇ ਰਹੀ ਹੈ, ਜਦੋਂ ਇੱਥੇ ਕੈਮਰੇ ਚੱਲੇ ਇੱਥੋਂ ਭੱਜ ਕੇ ਗਈ ਹੈ ਆਹ ਜਗ੍ਹਾ ਤੋਂ। ਆਹ ਜਿਹੜੇ ਟਰਾਲੀਆਂ ਭਰੀਆਂ ਜਿਹੀਆਂ ਖੜੀਆਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਪੂਰੀ ਗੱਲਬਾਤ ਜਿਹੜੀ ਹੈ ਅੱਜ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਵੱਡਾ ਖੁਲਾਸਾ ਹੋ ਰਿਹਾ GURUHARSAHAI ਦੇ ਵਿੱਚ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਨੂੰ ਭਗਵੰਤ ਸਿੰਘ ਮਾਨ ਸਰਕਾਰ ਨੇ ਕਿਹਾ ਸੀ ਜਿਸ ਦਾ ਖੇਤ ਉਸ ਦਾ ਰੇਤ। ਰੇਤ ਤਾਂ ਇਹਨਾਂ ਲੋਕਾਂ ਦਾ, ਖੇਤ ਤਾਂ ਇਹਨਾਂ ਲੋਕਾਂ ਦਾ, ਜਿਹੜੇ ਆ ਲੋਕ ਰੋ ਰਹੇ, ਇਹਨਾਂ ਨੂੰ ਤਾਂ ਮਨਜ਼ੂਰੀ ਮਿਲੀ ਨਹੀਂ, ਇਹਨਾਂ ਦਾ ਰੇਤਾ ਚੱਕਿਆ ਨਹੀਂ ਜਾ ਰਿਹਾ, ਜਿਨ੍ਹਾਂ ਦੇ ਜ਼ਮੀਨਾਂ ਨੁਕਸਾਨੀਆਂ ਗਈਆਂ, ਹੋਰ ਲੋਕ ਆ ਕੇ ਚੱਕ ਰਹੇ। ਆਪਾਂ ਗੱਲ ਉੱਥੇ ਹੀ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ ਵੀਰੇ, ਸਾਨੂੰ ਹੁਣ ਇਹ ਨਹੀਂ ਪਤਾ ਵੀ ਇਹ ਪਿੰਡ ਵਿੱਚ ਹੈਗਾ ਨਹੀਂ। ਸਾਡਾ ਤਾਂ ਦੋਨਾਂ ਮਤਲਬ ਗਜਨੀ ਵਾਲਾ ਪਿੰਡ ਹੈ, ਜਿਹੜੀ ਸਾਡੇ ਨਾਲ ਇਹਨਾਂ ਦੀ ਜ਼ਮੀਨ ਲੱਗਦੀ ਹੈ ਤੇ ਸਾਡੀ ਉਹ ਜਿਹੜੇ ਸਾਹਮਣੇ ਇੱਕ ਵਾਰ ਵੀਰ ਨੂੰ ਮੈਂ ਕਹਿੰਦਾ ਦਰਖਤ ਨੂੰ ਘੁਮਾ ਦੇ, ਸਾਡਾ ਉਹ ਵਿਚਾਲੇ ਦਰਖਤ ਖੜਾ ਹੈ, ਉਹ ਸਾਡੀ ਜ਼ਮੀਨ ਦੇ ਵਿੱਚ। ਸਾਡੀ ਜ਼ਮੀਨ ਹੈ 9 ਏਕੜ, ਮੇਰੇ ਭਰਾ ਤੇ ਮੇਰੇ ਦੋਨਾਂ ਦੀ।
ਤੇ ਸਾਡੀ ਜ਼ਮੀਨ ਦੇ ਉੱਤੇ ਕੋਈ 2 ਫੁੱਟ ਰੇਤਾ, ਕਿਤੇ 4 ਫੁੱਟ ਹੈ। ਤੇ ਸਾਡਾ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਰੇਤਾ ਚੱਕਣ ਦੇ ਅਸੀਂ ਚੱਕਦੇ ਹੀ ਨਹੀਂ, ਜੇਕਰ ਸਾਨੂੰ ਕੋਈ ਸਮਾਜ ਸੇਵੀ ਆ ਕੇ ਸਾਡਾ ਰੇਤਾ ਪਾਸੇ ਹਟਾ ਦੇਣ।
ਤੁਸੀਂ ਤਾਂ ਵੇਚਣਾ ਨਹੀਂ ਚਾਹੁੰਦੇ ਵੀ ਪਾਸੇ ਹਟ ਜਾਏ।
ਤੇ ਅਸੀਂ ਹਾਂ, ਸਾਡਾ ਤਾਂ ਅਸੀਂ ਕਹਿੰਦੇ ਹਾਂ ਪਾਸੇ ਹਟ ਜਾਵੇ। ਅਖੀਰੀ ਫਿਰ ਸਾਨੂੰ ਜਿਵੇਂ ਭਗਵੰਤ ਮਾਨ ਜੀ ਨੇ ਕਿਹਾ, ਸੀਐਮ ਨੇ, ਵੀ ਜਿਸ ਦੀ ਰੇਤ ਉਸ ਦੀ, ਜਿਸ ਦਾ ਖੇਤ ਉਸ ਦੀ ਰੇਤ ਹੈ। ਤੇ ਅਸੀਂ ਤਾਂ ਕੋਈ ਮਾੜਾ ਮੋਟਾ ਕਰਾਂਗੇ ਆਪਦਾ, ਜਿਵੇਂ ਚਲੋ ਸਾਡੀ ਜ਼ਮੀਨਾਂ ਨੇ। ਪਰ ਜਿਵੇਂ ਇਹ ਜੇ ਗੱਲ ਕਰ ਰਹੇ ਨੇ, ਜਿਵੇਂ ਇੱਥੋਂ ਆਹ ਨਾਲ ਦੇਖੋ ਪਾਣੀ ਵਗ ਰਿਹਾ, ਜੇ ਆਪਦੇ ਸਵਾਰਥ ਵਾਸਤੇ ਰੇਤਾ ਜ਼ਿਆਦਾ ਡੂੰਘਾ ਜਾਂਦਾ ਹੈ ਤੇ ਫਿਰ ਬਾਕੀ ਜ਼ਮੀਨਾਂ ਦਾ ਕੀ ਬਣੇਗਾ?
ਹੂੰ
ਉਹ ਉਹਨਾਂ ਦੀ ਰੋਟੀ ਰੋਜੀ ਖੁੱਸ ਜਾਏਗੀ। ਚਲੋ ਇਹਨਾਂ ਨੂੰ ਅਸੀਂ ਤਾਂ ਕਹਿੰਦਾ ਜੇ ਇਹਨਾਂ ਨੂੰ ਮਨਜ਼ੂਰੀ ਮਿਲੀ ਹੈ ਤਾਂ ਸਾਡੀ ਬੇਨਤੀ ਹੈ ਕੋਈ ਬੰਨ ਬਣਾ ਲੈਣ, ਚਲੋ ਅੱਗੋਂ ਥੋੜ੍ਹਾ ਚੱਕਣ, ਘੱਟ ਚੱਕ ਲੈਣ।
ਹੂੰ ਹੂੰ
ਤੇ ਬਾਕੀ ਇਹ ਨਹੀਂ ਪਤਾ ਸਾਨੂੰ ਵੀ ਇਹਨਾਂ ਨੂੰ ਮਨਜ਼ੂਰੀ ਮਿਲੀ ਹੈ ਨਹੀਂ ਮਿਲੀ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਮਨਜ਼ੂਰੀ ਮਿਲੀ ਹੈ ਜਾਂ ਨਹੀਂ ਮਿਲੀ? ਇੱਥੇ ਦੋ ਲੋਕ ਆਏ ਸੀ, ਮੈਂ ਜਦੋਂ ਪਹੁੰਚਿਆ ਉਹਨਾਂ ਨੇ ਗੱਲ ਕੀਤੀ ਸਾਡੇ ਕੋਲ ਮਨਜ਼ੂਰੀ ਹੈਗੀ ਆ। ਆਪਾਂ ਪਤਾ ਕਰ ਲੈਂਦੇ ਆ ਬਾਈ ਹੋਰਾਂ ਦੇ ਕੋਲ ਮਨਜ਼ੂਰੀ ਹੈਗੀ ਹੈ ਕਿ ਨਹੀਂ ਹੈਗੀ, ਮਨਜ਼ੂਰੀ ਮਿਲ ਗਈ ਜਾਂ ਨਹੀਂ ਮਿਲੀ, ਕੀ ਗੱਲਬਾਤ ਹੋਈ। ਬਾਈ ਜੀ ਗੱਲ ਹੋਈ ਸੀ ਆਪਣੀ, ਤੁਸੀਂ ਕਹੇ ਮਨਜ਼ੂਰੀ ਹੈਗੀ ਹੈ, ਮਨਜ਼ੂਰ ਸ਼ੁਰਾ ਖੱਡ ਹੈ ਵੀ।
ਹਾਂਜੀ,
ਹਾਂ, ਦਿਖਾ ਸਕਦੇ ਹੋ ਮਨਜ਼ੂਰੀ?
ਦਿਖਾ ਦਿਆਂਗੇ ਜੀ।
ਨਹੀਂ, ਹੁਣ ਦਿਖਾ ਸਕਦੇ ਹੋ ਔਨ ਕੈਮਰਾ?
ਨਹੀਂ, ਹੁਣ ਮੇਰੇ ਕੋਲ ਹੈ ਨਹੀਂ ਇਸ ਟਾਈਮ ਮੌਕੇ 'ਤੇ, ਦਿਖਾ ਦਿਆਂਗੇ ਤੁਹਾਨੂੰ।
ਅੱਛਾ, ਕਿੰਨੇ ਦਿੱਤੀ ਹੈ ਮਨਜ਼ੂਰੀ ਤੁਹਾਨੂੰ?
ਇਹ ਆਪਣੇ ਮੈਨਿੰਗ ਵਾਲਿਆਂ ਤੋਂ ਮਨਜ਼ੂਰੀ ਹੈ।
ਮੈਂ ਨਹੀਂ, ਕਿਹੜੇ ਵਿਭਾਗ ਦੇ ਕਿਹੜੇ ਅਫਸਰ ਦੇ ਸਾਈਨ ਨੇ ਤੁਹਾਡੇ ਕੋਲ ਜੇ ਮਨਜ਼ੂਰੀ ਹੈ?
ਕੋਈ ਗੱਲ ਨਹੀਂ, ਵੱਡੇ ਵੀਰ ਜੀ ਹੈਗੇ ਆ, ਉਹਨਾਂ ਕੋਲ ਹੈਗੀ ਹੈ ਮਨਜ਼ੂਰੀ।
ਵੱਡੇ ਵੀਰ ਜੀ ਕੌਣ ਆ?
ਹਾਂਜੀ, ਜ਼ਮੀਨ ਆ ਦੇਖੋ ਸਾਡੀ ਆਪਣੀ ਖੁਦ ਜ਼ਮੀਨ ਹੈਗੀ ਹੈ।
ਨਹੀਂ, ਜ਼ਮੀਨ ਤਾਂ ਜਮ੍ਹਾਂਬੰਦੀ ਤਾਂ ਸਾਰਿਆਂ ਦੀ ਜ਼ਮੀਨ, ਉਹਨਾਂ ਦੀ ਜ਼ਮੀਨ ਹੈ ਜਿਨ੍ਹਾਂ ਨੂੰ ਚੱਕਣ ਦਿੱਤਾ ਜਾ ਰਿਹਾ। ਤੁਹਾਡੇ ਕੋਲ ਜੇ ਮੈਨੇ ਵਿਭਾਗ ਨੇ ਮਨਜ਼ੂਰੀ ਦਿੱਤੀ ਹੈ, ਐਕਸ਼ਨ ਸਾਹਿਬ ਤੇ ਇਹ ਕਹਿ ਰਹੇ ਆ ਵੀ ਇਹ ਪਿੰਡ ਨੂੰ ਤਾਂ ਅਲਾਟਮੈਂਟ ਹੀ ਨਹੀਂ ਹੋਈ, ਇਹ ਪਿੰਡ ਦਾ ਨੋਟੀਫਿਕੇਸ਼ਨ ਹੀ ਨਹੀਂ ਹੋਇਆ ਗੱਟੀ ਮੱਤੜ ਦਾ।
ਨਹੀਂ ਨਹੀਂ, ਗੱਟੀ ਮਤਲਬ ਦਾ ਸਰ ਫਿਰ ਇਹ ਸਾਡਾ ਨਹੀਂ ਹੋਇਆ ਤੇ ਉਹਨਾਂ ਨੂੰ ਹੋ ਗਿਆ ਸੀਗਾ ਜੀ
ਉਹ ਜੀ 51 ਨੰਬਰ ਤੇ ਆਉਂਦਾ ਹੈ ਜੀ, ਉਹ ਉਹਦੇ ਮਤਲਬ ਲਿਸਟ ਦੇ ਵਿੱਚ 51
ਸਰ।
ਜੇ ਗੱਟੀ ਮੱਤੜ ਨੂੰ ਨੋਟੀਫਿਕੇਸ਼ਨ ਹੀ ਨਹੀਂ ਹੋਇਆ, ਸਰਕਾਰ ਵੱਲੋਂ ਇਸ ਪਿੰਡ ਨੂੰ ਰੱਖਿਆ ਹੀ ਨਹੀਂ ਗਿਆ ਵੀ ਇੱਥੋਂ ਰੇਤਾ ਚੱਕੀ ਜਾ ਸਕਦੀ, ਫਿਰ ਤੁਸੀਂ ਰੇਤਾ ਕਿਸ ਬੇਸ ਤੇ ਚੱਕ ਰਹੇ ਹੋ?
ਨੰਬਰ ਤੇ ਦੋਨਾ ਮੱਤੜ ਆਉਂਦਾ ਹੈ। ਹਾਂ, ਉਹ ਗਜਨੀ ਬਾਗ ਦੋਨਾ ਮੱਤੜ ਨੂੰ 51 ਨੰਬਰ ਤੇ ਹੈਗਾ।
ਨਹੀਂ, ਇਹ ਇੱਕ ਪਿੰਡ ਹੀ ਰਹਿ ਗਿਆ ਸੀ ਜੀ ਗੱਟੀ ਮਤਲਬ ਜੀ।
ਇਹ ਮੈਂ ਨਹੀਂ ਕਹਿ ਸਕਦਾ, ਇਹ ਤੁਹਾਨੂੰ ਪਤਾ ਹੈ।
ਹਾਂਜੀ, ਨਹੀਂ, ਮਨਜ਼ੂਰੀ ਮਿਲੀ ਤਾਂ ਤਾਂ ਹੀ ਚੱਕ ਰਹੇ ਮੰਨ ਲਓ ਇਹੋ ਜਿਹੇ ਖੇਤ ਤਾਂ ਸਾਫ਼ ਕਰਨਾ ਜੀ ਸਰ, ਖੇਤ ਤਾਂ ਸਾਫ਼ ਕਰ ਰਹੇ।
ਹਾਂ, ਨਹੀਂ ਮਨਜ਼ੂਰੀ ਮਿਲੀ ਤਾਂ ਦਿਖਾਓ ਮਨਜ਼ੂਰੀ। ਬਿਲਕੁਲ ਬਾਈ ਕੋਲ ਗੱਲਾਂ ਨੇ, ਮਨਜ਼ੂਰੀ ਨਹੀਂ ਹੈਗੀ ਇਹਨਾਂ ਦੇ ਕੋਲ।
ਹਾਂਜੀ।
ਅਸੀਂ ਗੱਲਬਾਤ ਐਕਸ਼ਨ ਨਾਲ ਕਰਦੇ ਹਾਂ ਦੁਬਾਰਾ। ਕੱਲ ਐਕਸ਼ਨ ਨੇ ਗੱਲ ਕਹੀ ਸੀ, ਕੱਲ ਇਹ ਗੱਲ ਕਹੀ ਸੀ, ਐਕਸ਼ਨ ਸਾਹਿਬ ਨੇ ਗੱਲ ਕਹੀ ਸੀ ਗੱਟੀ ਮੱਤੜ ਪਿੰਡ ਦਾ ਨੋਟੀਫਿਕੇਸ਼ਨ ਨਹੀਂ ਹੋਇਆ, ਔਨ ਰਿਕਾਰਡ ਮੇਰੇ ਨਾਲ ਗੱਲ ਹੋਈ। ਦੁਬਾਰਾ ਮੈਂ ਗੱਲ ਕਰਦਾ ਐਕਸੀਅਨ ਦੇ ਨਾਲ ਤੇ ਪੁੱਛ ਲੈਂਦੇ ਹਾਂ ਕਿ ਵਾਕਈ ਇਸ ਪਿੰਡ ਨੂੰ ਮਨਜ਼ੂਰੀ ਦਿੱਤੀ ਗਈ ਹੈ। ਲੋਕ ਤਾਂ ਕਹਿੰਦੇ ਸਾਡੇ ਕੋਲ ਮਨਜ਼ੂਰੀ ਹੈ, ਪਰ ਦਿਖਾਉਣ ਲਈ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੈ, ਦਿਖਾਉਣ ਦੇ ਲਈ ਇਹਨਾਂ ਦੇ ਕੋਲ ਨਹੀਂ ਹੈ। ਪਰ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਐਕਸ਼ਨ ਰਜਿੰਦਰਪਾਲ ਗੋਇਲ ਹੋਰਾਂ ਨਾਲ ਕੱਲ ਮੇਰੀ ਗੱਲ ਹੋਈ ਸੀ, ਦੁਬਾਰਾ ਮੈਂ ਕੋਸ਼ਿਸ਼ ਕਰਦਾ ਹੈਗਾ, ਪੁੱਛ ਲੈਂਦੇ ਹਾਂ। ਨੰਬਰ ਜਿਹੜਾ ਉਹਨਾਂ ਦਾ ਬਿਜੀ ਆ ਰਿਹਾ, ਨੰਬਰ ਰਜਿੰਦਰਪਾਲ ਗੋਇਲ ਹੋਰਾਂ ਦਾ ਬਿਜੀ ਆ ਰਿਹਾ। ਅਸੀਂ ਉਸੇ ਖੱਡੇ ਤੇ ਮੌਜੂਦ ਹਾਂ। ਆਹ ਦੇਖ ਸਕਦੇ ਲੋਕ ਖੜੇ ਨੇ, ਕਿਸਾਨ ਖੜੇ ਨੇ, ਰੇਤਾ ਹਾਲੇ ਵੀ ਜਿਹੜੇ ਟਰਾਲੀਆਂ ਭਰੀ ਭਰੀ ਕੇ ਉਹ ਆ ਰਹੀਆਂ ਹੈਗੀਆਂ ਨੇ। ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ।
ਨਹੀਂ ਜ਼ਿਆਦੀ ਹੋਣ ਡਈ ਹੈ।
ਕਹਿੰਦੇ ਪਰਮਿਸ਼ਨ ਹੀ ਨਹੀਂ ਹੈਗੀ ਇੱਥੋਂ ਦੀ।
ਹੈ ਹੀ ਨਹੀਂ ਜੀ, ਕੋਈ ਪਰਮਿਸ਼ਨ ਹੈ ਹੀ ਨਹੀਂ।
ਕੌਣ ਚਲਾ ਰਿਹਾ, ਕਿਹਦੀ ਸ਼ਹਿ ਤੇ ਚੱਲ ਰਿਹਾ? ਕੋਈ ਮਾਈਨਿੰਗ ਦੇ ਅਫਸਰ ਹੈਗੇ ਨੇ?
ਕਿਸੇ ਵੀ ਕੋਈ ਮਾਈਨਿੰਗ ਦਾ ਅਫਸਰ ਨਹੀਂ ਆ।
ਨਹੀਂ ਨਹੀਂ, ਉਹਨਾਂ ਦੀ ਸ਼ਹਿ ਤੇ ਚੱਲ ਰਿਹਾ ਜਾਂ ਕਿਵੇਂ ਚੱਲ ਰਿਹਾ?
ਉਹ ਹੋ ਸਕਦਾ ਮਿਲੀ ਭੁਗਤ ਤੇ ਚੱਲਦਾ ਹੋਵੇਗਾ।
ਕਿਹਦੀ ਹੋ ਸਕਦੀ ਆ?
ਇਹ ਫੌਜਾ ਸਿੰਘ ਸਰਾਰੀ ਸਾਹਿਬ ਉਹ ਨੇ, ਔਰ ਜੋ ਸਰਾਰੀ ਸਾਹਿਬ ਆਖਣਗੇ ਮਾਈਨਿੰਗ ਵਿਭਾਗ ਨੇ ਸੋਈ ਕਰਨਾ।
ਹੂੰ ਹਾਂ ਹੂੰ ਹੂੰ
ਉਹਨਾਂ ਦੇ ਦਬਦਬਾ ਦੇ ਵਿੱਚ ਆਣ ਕੇ ਬਿਲਕੁਲ ਨਜਾਇਜ਼ ਚੱਲ ਰਿਹਾ।
ਹੂੰ ਨਜਾਇਜ਼ ਆ।
ਦੇਖੋ ਬਿਲਕੁਲ ਡੇਲੀ ਤਕਰੀਬਨ ਮੇਰੇ ਹਿਸਾਬ ਨਾਲ ਵੀ 200 ਤੋਂ 250 ਟਰਾਲੀ ਡੇਲੀ ਟੱਪਦੀ ਆ ਜੀ।
ਕਿੰਨੀਆਂ ਕੁ ਟਰਾਲੀਆਂ ਲੰਘ ਜਾਂਦੀਆਂ ਬਈ ਇੱਥੋਂ? ਅੱਛਾ,
ਨਾਰਮਲ ਟਰਾਲੀ ਨਹੀਂ, ਕਮ ਸੇ ਕਮ 16 ਫੁੱਟੇ ਟਰਾਲੇ ਭੁੰਗ ਵਾਲੇ ਜਿੱਦਾਂ ਤੂੜੀ ਦੇ ਸਾਈਡ ਤੇ ਲਮਕਾ ਕੇ ਲੰਘਦੇ ਆ, ਇਦਾਂ ਲੰਘਦੇ ਆ।
ਤੇ ਕਹਿੰਦੇ ਆ ਵੀ ਇੱਥੋਂ ਬੜੇ ਡੂੰਘੇ ਡੂੰਘੇ ਟੋਏ ਮਾਰਤੇ ਆ ਦਰਿਆ 'ਚ, ਕਹਿੰਦੇ ਵੀ ਥੱਲੋਂ ਕੱਢ ਕੱਢ ਕੇ ਤੇ ਪਲਟੀਆਂ ਮਾਰੀ ਜਾਂਦੇ ਆ, ਥੱਲੇ ਮਿੱਟੀ ਸੁੱਟੀ ਜਾਂਦੇ ਉਦੋਂ।
ਮੈਂ ਨਾ ਜੀ ਦੇਖੋ ਜਿੰਨੇ ਟੋਏ ਮਾਰ ਰਹੇ ਆ ਨਾ, ਆਉਣ ਵਾਲੇ ਸਮੇਂ 'ਚ ਜੋ ਮਾਹੌਲ ਬਣ ਰਿਹਾ, 2023 ਦੇ ਵਿੱਚ ਵੀ ਪਾਣੀ ਆ ਗਿਆ ਔਰ 1 ਸਾਲ ਦਾ ਗੈਪ ਪਿਆ ਹੈ ਔਰ 25 ਦੇ ਵਿੱਚ ਫੇਰ ਆ ਗਿਆ।
ਹੂੰ
ਹੋ ਸਕਦਾ ਜੇ ਇਹ ਬਾਬਾ ਖਵਾਜਾ ਪੀਰੇ ਇਹਦਾ ਕੋਈ ਰੂਪ ਪਤਾ ਹੀ ਨਹੀਂ ਕਿਹੜੇ ਰੂਪ 'ਚ।
ਹੂੰ
ਦੇਖੋ ਜੇ ਹੋ ਸਕਦਾ ਸ਼ਾਇਦ ਜੇ 26 'ਚ ਫੇਰ ਜਾਵੇ ਆ, ਔਰ ਆ ਬਾਰਡਰ ਨੂੰ ਵੀ ਖਤਰਾ ਹੈ ਔਰ ਇੱਧਰ ਸਾਡੀਆਂ ਜ਼ਮੀਨਾਂ ਨੂੰ ਇਹਨਾਂ ਨੂੰ ਵੀ ਖਤਰਾ।
ਹੂੰ ਹੂੰ
ਦੇਖੋ ਉੱਥੋਂ ਸਿੱਧਾ ਉੱਥੋਂ ਚੱਲ ਰਿਹਾ ਵਾ ਇਧਰੋਂ ਅਹੀਂ ਨੂੰ, ਠੀਕ ਹੈ ਜੀ।
ਹੂੰ ਹਾਂ, ਤੁਸੀਂ ਤਾਂ ਪਿੰਡ ਦੇ ਵਿੱਚ ਆ ਹੀ ਗਿਆ ਵੇ ਨਾਲ ਹੀ ਆ ਬਾਈ ਨਾਲ।
ਉਹ ਬਿਲਕੁਲ ਜੀ, ਇਹ ਨਾਲ ਰਹਿ ਗਿਆ, ਇਹ ਬਿਲਕੁਲ ਨਾਲ ਰਹਿ ਗਿਆ।
ਇੱਕ ਮਿੰਟ, ਹੈਲੋ ਹੈਲੋ, ਆ ਵੇਖੋ ਦੀ ਗੱਡੀ ਲਾਈ ਇਹਨਾਂ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਪਾਲ ਥਿੰਦ ਬੋਲ ਰਿਹਾ ਪੱਤਰਕਾਰ GURUHARSAHAI LIVE ਤੋਂ।
ਹਾਂਜੀ ਹਾਂਜੀ।
ਐਕਸ਼ਨ ਸਾਹਿਬ, ਕੱਲ ਆਪਣੀ ਗੱਲ ਹੋਈ ਸੀ, ਤੁਸੀਂ ਕਹਿੰਦੇ ਵੀ ਮਨਜ਼ੂਰੀ ਨਹੀਂ ਆ ਗੱਟੀ ਮੱਤੜ ਪਿੰਡ ਦੀ।
ਗੱਟੀ ਮੱਤੜ ਦੀ ਮਨਜ਼ੂਰੀ ਪੰਜਾਬ ਸਰਕਾਰ ਨੇ ਇਹ ਕਿਹਾ ਵੀ ਜਿਸਕਾ ਖੇਤ ਉਸਕੀ ਰੇਤ। ਜਿਹੜੇ ਪਿਛਲੇ ਐਕਸ਼ਨ ਹੈ ਉਹਨੇ ਗੱਟੀ ਮੱਤੜ ਦਾ ਪਿੰਡ ਨਹੀਂ ਪਾਇਆ, ਠੀਕ ਹੈ, ਜਿਹੜਾ ਕਿ ਅਸੀਂ ਮੰਡੇ ਮਨਜ਼ੂਰ ਕਰਾ ਲੈਣਾ ਸੀ।
ਠੀਕ ਹੈ।
ਮੰਡੇ ਲਾਜ਼ਮੀ ਮੈਂ ਆਪ ਪਰਸਨਲ ਫਾਈਲ ਜਾ ਕੇ ਡੀਸੀ ਸਾਹਿਬ ਤੋਂ ਤੁਹਾਡੀ ਫੇਰ ਕਰਾ ਦੇਣੀ ਹੈ।
ਅੱਛਾ, ਕੱਲ ਆਪਣੀ ਗੱਲ ਤੁਸੀਂ ਕਿਹਾ ਵੀ ਕੋਈ ਕੰਮ ਨਹੀਂ ਚੱਲ ਰਿਹਾ ਸਾਡਾ, ਮੈਨੀ ਬਾਗ ਉੱਥੇ ਫਿਰਦਾ ਹੈ ਤੇ ਤੁਸੀਂ ਕੱਲ ਆਪਣੀ ਗੱਲ ਹੋਈ ਹੈ, ਤੁਸੀਂ ਕਿਹਾ ਵੀ ਇੱਕ ਨੰਬਰ ਤਾਂ ਮਨਜ਼ੂਰੀ ਨਹੀਂ ਹੈ ਉਸ ਪਿੰਡ ਦੀ।
ਇੱਕ ਨਾਲ ਉਹਦੇ ਹੈ ਜੀ,
ਦੂਜੀ ਤੁਸੀਂ ਮੈਂ ਕਿਹਾ ਤੁਸੀਂ ਇਹ ਗੱਲ ਇਹ ਕਹੀ ਸੀ ਵੀ ਮਨਜ਼ੂਰੀ ਨਹੀਂ ਹੈ ਉਸ ਪਿੰਡ ਦੀ, ਤੇ ਮੈਂ ਤੁਹਾਨੂੰ ਕਿਹਾ ਸੀ ਵੀ ਕੰਮ ਚੱਲ ਰਿਹਾ, ਤੁਸੀਂ ਕਹਿੰਦੇ ਨਹੀਂ ਚੱਲ ਰਿਹਾ।
ਆਵਾਜ਼ ਨਹੀਂ ਤੁਹਾਡੀ ਆ ਰਹੀ ਕਲੀਅਰ, ਦੁਬਾਰਾ ਬੋਲਿਓ। ਹਾਂ ਹਾਂ।
ਅੱਜ ਅਸੀਂ ਉੱਥੇ ਮੌਕੇ ਤੇ ਮੌਜੂਦ ਹਾਂ, JCB ਵੀ ਖੜੀਆਂ, ਟਰਾਲੀਆਂ ਵੀ ਭੱਜੀਆਂ ਕੈਮਰੇ ਵੇਖ ਕੇ, ਤੇ ਬਹੁਤ ਸਾਰੀ ਰੇਤ ਚੱਕੀ ਗਈ ਜਿਹੜੀ 2 ਨੰਬਰ 'ਚ।
ਹੁਣ ਦੇਖੋ ਭਾਈ ਸਾਹਿਬ, ਮੈਂ ਕੱਲ ਸਾਰਾ ਦਿਨ ਰਿਹਾ ਮਖੂ ਏਰੀਏ 'ਚ, ਠੀਕ ਹੈ, ਐਸਡੀਓ ਮੇਰਾ ਇੱਧਰ ਰਿਹਾ।
ਜੀ ਜੀ।
ਸਾਨੂੰ ਇੱਕ ਕੰਮ ਇਹ ਤਾਂ ਹੈ ਨਹੀਂ ਵੀ ਅਸੀਂ ਇਹਨਾਂ ਦੇ ਮਗਰ ਹੀ ਤੁਰੇ ਫਿਰਨਾ, ਠੀਕ ਹੈ।
ਅੱਛਾ।
ਲੈਵਲ ਕਰਨਾ ਸਰਕਾਰ ਨੇ ਕਿੰਨੇ ਕੰਮ ਦਿੱਤੇ ਆ, ਉਹ ਐਸਡੀਓ ਆਪਦਾ ਉੱਧਰ ਬਿਜ਼ੀ ਆ, ਮੈਂ ਆਪਦਾ ਬਾਹਰ ਫੀਲਡ 'ਚ ਗਿਆ ਹੋਇਆ। ਜੇ ਹੁਣ ਕੱਲ ਸਾਡੇ ਬੰਦੇ ਆਏ,
ਹੂੰ ਹੂੰ ਠੀਕ ਹੈ।
ਐਸਡੀਓ ਐਸਐਚਓ ਵੀ ਆਇਆ ਸੀ। ਹੁਣ ਆਪਾਂ ਰੋਜ਼ ਜਦੋਂ ਸਾਨੂੰ ਮਿਲ ਗਿਆ, ਹੁਣ ਐਸਡੀਓ ਨੂੰ ਮੈਂ ਕਹਿ ਤਾ
ਕੁੱਲ ਮਿਲਾ ਕੇ ਮਨਜ਼ੂਰੀ ਨਹੀਂ ਸੀ, ਬਿਨਾਂ ਮਨਜ਼ੂਰੀ ਚੱਕਿਆ ਜਾ ਰਿਹਾ ਸੀ।
ਕੁੱਲ ਜਾ ਕੇ ਤੁਸੀਂ ਕੀ ਰਿਕਾਰਡਿੰਗ ਕਰਨਾ, ਮੇਰਾ ਲਿਖਤ ਬਿਆਨ ਲੈ ਲਓ, ਮੈਂ ਕੱਲ ਉੱਥੇ ਗੁਰੂ ਸਾਹਿਬ ਆ ਕੇ ਦੇ ਦਿਆਂਗਾ।
ਕੋਈ ਗੱਲ ਨਹੀਂ, ਕੱਲ੍ਹ ਅਸੀਂ ਤੁਹਾਡੇ ਦਫ਼ਤਰ ਕਰ ਲਾਂਗੇ ਬਿਆਨ, ਸੁੱਖ ਆਊਗਾ ਕਰ ਲਊਗਾ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ, ਠੀਕ ਹੈ ਨਾ।
ਠੀਕ ਠੀਕ ਹੈ, ਠੀਕ ਹੈ, ਠੀਕ।
ਤੁਸੀਂ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਮੀਡੀਆ ਵਾਲਾ ਐ ਨਾ ਕਰੋ।
ਨਹੀਂ, ਮੇਰੀ ਤੁਹਾਡੇ ਨਾਲ ਕੱਲ੍ਹ ਗੱਲ ਹੋਈ, ਮੈਂ ਤਾਂ ਉਸ ਬੇਸ 'ਤੇ ਗੱਲ ਕਰ ਰਿਹਾ। ਮੈਂ ਤੁਹਾਨੂੰ ਕਿਹਾ ਸੀ ਕੱਲ੍ਹ ਅਸੀਂ
ਨਹੀਂ, ਕੱਲ ਵੀ ਧਮਕੀ ਭਰੀ ਗੱਲ।
ਨਹੀਂ, ਧਮਕੀ ਨਹੀਂ ਸੀ, ਤੁਸੀਂ ਕਿਹਾ ਕੰਮ ਚੱਲ ਨਹੀਂ ਰਿਹਾ। ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਆ ਚੱਲਦਾ ਕਿ ਨਹੀਂ।
ਨਹੀਂ ਨਹੀਂ, ਤੁਸੀਂ ਧਮਕੀ ਦਿੰਦੇ ਸੀ ਨਾ ਕੱਲ ਮੈਨੂੰ, ਸਮਝਦੇ ਨਾ ਗੱਲ ਨੂੰ ਤੁਸੀਂ?
ਕਾਹਦੀ?
ਮੈਂ ਆਪਦੀ ਨੌਕਰੀ ਕਰਨੀ ਆ, ਤੁਸੀਂ ਆਪਦਾ ਪੱਤਰਕਾਰੀ ਕਰਨੀ ਹੈ, ਠੀਕ ਹੈ ਨਾ?
ਨਹੀਂ ਨਹੀਂ, ਪੱਤਰਕਾਰੀ ਕਰਦੇ। ਕੱਲ ਤੁਹਾਨੂੰ ਇਹ ਪੁੱਛਿਆ ਸੀ ਵੀ
ਨਹੀਂ ਨਹੀਂ, ਤੁਸੀਂ ਸਵਾਲ ਜਵਾਬ ਬਾਹਲੇ ਪੁੱਠੇ ਸਿੱਧੇ ਜੇ ਕਰਦੇ ਹੋ ਨਾ ਵੀ ਕਿ ਮੇਰੀ ਉੱਥੇ ਡਿਊਟੀ ਆ ਵੀ ਮੈਂ 24 ਘੰਟੇ ਬੈਠਣਾ। ਮੈਂ ਕੱਲ ਸਾਰਾ ਦਿਨ ਮਖੂ ਏਰੀਆ 'ਚ ਮੈਂ ਤੇ ਮੇਰਾ ਐਸਸੀ ਰਹੇ ਆ।
ਅੱਛਾ,
ਠੀਕ ਹੈ ਨਾ? ਅਸੀਂ ਆਪਦੇ ਹੁਣ ਥਾਂ ਥਾਂ ਜਿੱਥੇ ਸਰਕਾਰ ਨੇ ਸਾਡੀ ਡਿਊਟੀ ਉੱਥੇ ਜਾਣਾ ਨਾ।
ਨਹੀਂ ਤੇ ਜਿਹੜੀ ਤੁਹਾਡੀ ਨੌਲੇਜ ਚ ਆਊ ਵੀ ਇੱਥੇ ਨਜਾਇਜ਼ ਚੱਕਿਆ ਜਾ ਰਿਹਾ, ਉਹ ਤੇ ਤੁਸੀਂ ਕਾਰਵਾਈ ਨਹੀਂ ਕਰਨੀ?
ਇਹ ਥੋੜੀ ਵੀ ਅਸੀਂ ਸਾਰਾ ਦਿਨ ਟਰਾਲੀ ਬੈਠੇ ਰਹਿਣਾ। ਕੱਲ ਮੇਰਾ ਐਸਡੀਓ ਤੇ ਮੇਰਾ ਪੁਲਿਸ ਆਈ, ਇੱਥੇ ਆਈ ਕਿਉਂ ਨਹੀਂ ਗਈ?
ਕੱਲ ਆਪਣੀ ਗੱਲ ਹੋਈ ਹੈ, ਮੈਂ ਜਿਹੜੀ ਗੱਲ ਤੁਹਾਨੂੰ ਪੁੱਛ ਰਿਹਾ, ਮੈਂ ਜਿਹੜੀ ਤੁਹਾਨੂੰ ਗੱਲ ਪੁੱਛ ਰਿਹਾ, ਕੱਲ ਜਿਹੜੀ ਆਪਣੀ ਗੱਲ ਤੁਸੀਂ ਕਿਹਾ ਵੀ ਉਸ ਪਿੰਡ ਨੂੰ ਨਹੀਂ ਪਾਇਆ ਗਿਆ।
ਮੇਰਾ ਐਸਡੀਓ ਤੇ ਪੁਲਿਸ ਆਈ, ਇੱਕ ਜਣੇ ਨੇ ਆਉਣਾ, ਸਾਰਿਆਂ ਨੇ ਤਾਂ ਨਹੀਂ ਆਉਣਾ ਨਾ। ਹਾਂ, ਮੈਂ ਉਹਦੇ ਐਸਡੀਓ ਨੂੰ ਤੇ ਐਸਐਚਓ ਨੂੰ ਭੇਜਿਆ, ਅਗਲੇ ਜਾ ਕੇ ਮੌਕੇ ਤੇ ਚੈੱਕ ਕਰਕੇ ਕੁਝ ਨਹੀਂ ਹੈਗਾ ਉੱਥੇ।
ਅੱਛਾ, ਕੁਛ ਨਹੀਂ ਹੈ। ਚਲੋ, ਅਸੀਂ ਤਾਂ ਗਏ ਤਾਂ ਹੁਣ ਵੀ ਕੰਮ ਚੱਲ ਰਿਹਾ ਸੀ।
ਕੋਈ ਨਹੀਂ, ਚੱਲ ਰਿਹਾ ਸੀ, ਸਵੇਰੇ ਫੜ ਲੈਣੇ ਆ, ਪਰਚੇ ਦੇ ਦਿਆਂਗੇ ਬਸ ਫਿਰ।
ਠੀਕ ਹੈ ਜੀ, ਠੀਕ ਹੈ।
ਮੇਰਾ ਐਸਡੀਓ ਆਊਗਾ ਪੁਲਿਸ ਲੈ ਕੇ, ਜਿਹੜਾ ਮੌਕੇ ਤੇ ਕੇ ਆ ਗਿਆ, ਅਸੀਂ ਪਰਚਾ ਦੇ ਦਿਆਂਗੇ।
ਠੀਕ ਹੈ, ਠੀਕ ਹੈ ਜੀ।
ਸਾਡੇ ਕਿਹੜਾ ਕੋਈ ਰਿਸ਼ਤੇਦਾਰ ਹੈ? ਜਿਹੜਾ ਟੂਆ ਮਾਰੂਗਾ ਕਿਸੇ ਨੂੰ ਨਹੀਂ ਬਖਸ਼ਣਾ ਅਸੀਂ।
ਹਾਂ ਹਾਂ ਹਾਂ, ਠੀਕ ਹੈ ਜੀ।